ਬਲਵਿੰਦਰ ਕੌਰ ਮੈਂ ਕਿਹੜੇ ਸ਼ਹਿਰ ਦੇ ਰਹਿਣ ਵਾਲੇ ਹਾਂ ਬਠਿੰਡੇ ਦੇ ਬਠਿੰਡੇ ਦੇ ਜੀ ਹਾਂਜੀ ਤੁਹਾਨੂੰ ਅਸੀਂ 5 ਜੂਸ ਬੋਡੀ ਸਰਪਸ ਪੈਕ ਦਿੱਤਾ ਸੀਗਾ ਉਸ ਸਮੇਂ ਪਹਿਲਾਂ ਤਾਂ ਉਹ ਜੂਸ ਕਰਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਸਮੱਸਿਆਵਾਂ ਸੀ ਬਸ ਪਹਿਲਾਂ ਇੱਕਲੀ ਉਹ ਹੀ ਸੀਗੇ ਜੀ ਬੀਪੀ ਦੀ ਇੱਕ ਬੀਪੀ ਦੀ ਸੀਗੀ ਜੀ ਹਾਂਜੀ ਤੇ ਤੁਸੀਂ ਇਹ ਦੱਸਦੇ ਸੀ ਲੱਤਾਂ ਬਾਹਾਂ ਹਾਂ ਖੜ੍ਹ ਜਾਂਦੀਆਂ ਸੀ ਕਾਵਟ ਆਉਂਦੀ ਸੀ ਕਾਵਟ ਆਉਂਦੀ ਸੀ ਹਾਂਜੀ ਤੇ ਇੱਕ ਤੁਹਾਡੇ ਜਿਹੜਾ ਤੁਸੀਂ ਕਦੇ ਟੀਵੀ ਤੋਂ ਜਿਹੜੀ ਤੁਹਾਡੀ ਪ੍ਰੋਬਲਮ ਸੀਗੀ ਉਸ ਤੋਂ ਬਾਅਦ ਖੰਗ ਤੁਹਾਡੀ ਹੱਟਦੀ ਨਹੀਂ ਸੀਗੀ ਉਹ ਹਾਂਜੀ ਤੇ ਉਹ ਖੰਗ ਤੁਹਾਡੀ ਕਿਵੇਂ ਆ ਜੀ ਉਹ ਹੋਠ ਠੀਕ ਹੈ ਬਹੁਤ ਵਾਕਫ ਤੇ ਠੀਕ ਹੈ ਜੀ ਤੇ ਬਾਕੀ ਤੁਹਾਡਾ ਬਾਡੀ ਦੇ ਵਿੱਚ ਕੀ ਕੀ ਫਰਕ ਆ ਹੁਣ ਜਿਵੇਂ ਤੁਸੀਂ ਕੰਮ ਕਰਦੇ ਹੋ ਪਹਿਲਾਂ ਤੁਸੀਂ ਇਹ ਬਤਾ ਕੇ ਕਿ ਉਹ ਮੈਨੂੰ ਹੁਣ ਥਕਾਵਟ ਨਹੀਂ ਆਉਂਦੇ ਕੰਮ ਕਰਤੀ ਨੂੰ ਠੀਕ ਹੈ ਤੇ ਖੇਚ ਚੜਦੀ ਸੀ ਪਹਿਲਾਂ ਤਾਂ ਉਹ ਖੇਚ ਨਹੀਂ ਹੈਗੀ ਪਹਿਲਾਂ ਖੇਚ ਚੜਦੀ ਸੀ ਜਦੋਂ ਕੰਮ ਨੂੰ ਕਰਦਾ ਸੀ ਹਾਂ ਜੀ ਵੀ ਤੱਕੇ ਨਾਲ ਕੰਮ ਕਰਦੀ ਸੀ ਘਰੇ ਠੀਕ ਹੈ ਜੀ ਬੱਚਿਆਂ ਨੂੰ ਵੀ ਤੱਕੇ ਨਾਲ ਸੰਭਾਲਣਾ ਠੀਕ ਹੈ ਤੇ ਬੱਚੇ ਜਦੋਂ ਠੀਕ ਦੇ ਵਾਲਾ ਸੀਗੇ ਵੀ ਉਸ ਹੱਬ ਨਾਲ ਮੈਂ ਖੇਦਰੀ ਵਾਲਾ ਸੀ ਠੀਕ ਹੈ ਜੀ ਹੁਣ ਉਹ ਖੇਜਣਾ ਪਣ ਵੀ ਠੀਕ ਦੂਰ ਹੋ ਗਿਆ ਓਕੇ ਜੀ ਵੀ ਨਹੀਂ ਤੁਹਾਨੂੰ ਚੜਦੀ ਹੈਗੀ ਤੇ ਕੰਮ ਵੀ ਤੁਸੀਂ ਵਧੀਆ ਕਰਨਾ ਹੈ ਹਾਂ ਵੀ ਹੁਣ ਮੈਡਮ ਮਟਾ ਜਿੰਮੇ ਅੱਜ ਤੋਂ ਅੱਡੇ ਤੱਕ ਜਾਣਾ ਉਹ ਮੈਂ ਕਰ ਸਕਦੀ ਹਾਂ ਅੱਜ ਅੱਡੇ ਤੱਕ ਵੀ ਨਹੀਂ ਜਾਇਆ ਜਾਂਦਾ ਹਾਂ ਹਾਂ ਆਖੀ ਲੱਤਾਂ ਥੱਕ ਜੰਮੀਆਂ ਆ ਚੌਂਕ ਤੱਕ ਠੀਕ ਹੈ ਜੀ ਹੁਣ ਜਿਵੇਂ ਤੁਸੀਂ ਬੋਡੀ ਸਰਵ ਪੰਜ ਜੂਸ ਪੈਕ ਵਰਤਿਆ ਤਾਂ ਜਿਵੇਂ ਬਹੁਤ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਉਹ ਬੱਚਿਆਂ ਨੂੰ ਹਾਂ ਜੀ ਜਿਹੜੇ ਪਰਿਵਾਰ ਅੱਜ ਜਿਵੇਂ ਤਕਲੀਫਾਂ ਹੈਗੀਆਂ ਨੇ ਤੁਹਾਡੇ ਲੋੜ ਉਹਨਾਂ ਨੂੰ ਮੈਂ ਕਹਿ ਸਕਦੀ ਆ ਵੀ ਪੈਮੈਂਟ ਆ ਦਵਾਈ ਤੋਂ ਠੀਕ ਹੋਈਆਂ ਆ ਠੀਕ ਹੈ ਤੇ ਜੇ ਤੁਸੀਂ ਕਹੋ ਤਾਂ ਮੈਂ ਹਾਂਜੀ ਜੇ ਤੁਸੀਂ ਵੀ ਵਰਤ ਸਕਦੇ ਹੋ ਜੇ ਤੁਸੀਂ ਪੰਜ ਸਬੋਡੀ ਸਰਵਿਸ ਪੈਕ ਲੈ ਕੇ ਹਾਂਜੀ ਆਪਣੀ ਇਹਦੀ ਤਕਲੀਫ ਦੂਰ ਕੀਤੀ ਹੈ ਤਾਂ ਹੋਰ ਪਰਿਵਾਰ ਵੀ ਵਰਤ ਸਕਦੇ ਆ ਤੁਸੀਂ ਸੁਨਿਆ ਦੇ ਨਾਲ ਠੀਕ ਹੈ ਧੰਨਵਾਦ